ਕਿੱਦਾਂ ਵੀ ਸਾਰੇ ਜਾਣੇ ਹੋ? ਠੀਕ ਠਾਕ ਹੋਵੋਗੇ ਸਾਰੇ, ਚੜ੍ਹਦੀ ਕਲਾ 'ਚ। ਤੇ ਜਿਹੜੇ ਵੀਰ ਭਾਈ ਤੇ ਭੈਣ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ italy ਦੇ ਸੰਬੰਧ 'ਚ ਜਾਣਕਾਰੀ ਦਿੰਦੇ ਹੁੰਦੇ ਹਾਂ ਡੇਲੀ, ਆਪਾਂ ਲਾਈਵ ਵੀ ਹੁੰਦੇ ਹੁੰਦੇ ਹਾਂ। ਤੇ ਅੱਜ ਦੋ ਚਾਰ ਗੱਲਾਂ ਕਲੀਅਰ ਕਰਨੀਆਂ ਨੇ। ਤਕਰੀਬਨ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਆਪਾਂ ਪਹਿਲਾਂ ਵੀ ਉਹਦੇ ਚੀਜ਼ ਤੇ ਵੀਡੀਓ ਬਣਾਤੀ ਸੀ ਵੀ ਜਿਹੜੇ ਹੁਣ ਨਵੇਂ ਡਾਕੂਮੈਂਟਾਂ ਦੀ ਰਿਕੁਆਇਰਮੈਂਟ ਆ, ਜਦੋਂ ਤੁਸੀਂ VFS global 'ਚ ਅਪਾਇੰਟਮੈਂਟ ਆ ਤੇ ਫਾਈਲ ਸਬਮਿਟ ਕਰਾਉਣਾ, ਉਹਦੇ ਵਿੱਚ ਇੱਕ Stag C ਫਾਰਮ ਲੱਗਦਾ ਸੀ। ਮੈਂ ਸਾਈਡ ਤੇ ਉਹਦੀ ਰਿਕੁਆਇਰਮੈਂਟ ਵੀ ਪਾ ਦੂੰਗਾ ਤੇ ਨਾਲ ਹੀ ਮੈਂ ਉਹਦਾ ਇੱਕ ਫੋਟੋ ਵੀ ਪਾ ਦੂੰਗਾ ਵੀ Stag C ਫਾਰਮ ਹੁੰਦਾ ਕੀ ਆ, ਵੀ ਕਿੱਦਾਂ ਦਾ ਹੁੰਦਾ, ਠੀਕ ਆ। ਤੇ ਇਹ ਉਹ ਫਾਰਮ ਹੁੰਦਾ ਜਦੋਂ ਤੁਸੀਂ ਫਾਈਲ ਤਿਆਰ ਕਰਦੇ ਹੋ, ਜਦੋਂ ਆਪਾਂ ਕਹਿ ਦਿੰਦੇ ਹੁੰਦੇ ਕਿ ਵੀ ਫਾਈਲ ਤਿਆਰ ਹੋਣ ਲੱਗ ਗਈ ਕਲਿੱਕ ਡੇਟ ਤੋਂ ਪਹਿਲਾਂ, ਜਦੋਂ ਇਹ ਫਾਈਲ ਤਿਆਰ ਹੁੰਦੀ ਹੁੰਦੀ ਇਹ ਡਾਕੂਮੈਂਟ ਉਦੋਂ ਹੀ ਤਿਆਰ ਹੋ ਜਾਂਦਾ ਹੁੰਦਾ ਵੀ ਅਸੀਂ ਮਾਲਕ ਉਹਦੇ ਵਿੱਚ ਸਾਰਾ ਕੁਝ ਮੈਂਸ਼ਨ ਕਰਦਾ ਹੁੰਦਾ ਵੀ ਕਿੰਨਾ ਘੰਟੇ ਕੰਮ ਕਰੂ, ਕੀ ਸੈਲਰੀ ਹੋਊ, ਕਿਹੜਾ ਕੰਮ ਹੋਊਗਾ, ਅਸੀਂ ਕੰਮ ਦੇਵਾਂਗੇ, ਕੀ ਰਿਹਾਇਸ਼ ਵੀ ਦੇਵਾਂਗੇ, ਸਾਰਾ ਕੁਝ ਇਨਕਲੂਡ ਹੁੰਦਾ। ਤੇ ਉਹ ਡਾਕੂਮੈਂਟ ਲੱਗਦਾ ਹੁੰਦਾ ਜਿਹਨੂੰ ਆਪਾਂ ਕੰਤਰਾਤੋ ਵੀ ਕਹਿ ਦਿੰਦੇ ਹਾਂ, ਕੰਟਰੈਕਟ ਵੀ ਕਹਿ ਦਿੰਦੇ ਹਾਂ ਕੰਮ ਦਾ। ਤੇ ਇਹ 20 ਮਈ ਤੋਂ ਲਾਗੂ ਹੋ ਗਿਆ ਸੀ, ਜਿਵੇਂ ਕੱਲ੍ਹ ਸੋਮਵਾਰ ਸੀ ਉਹ ਤੋਂ ਲਾਗੂ ਹੋ ਗਿਆ ਸੀ ਵੀ ਇਹ ਕੰਪਲਸਰੀ ਕਰਤਾ ਸੀ ਵੀ ਜੇ ਤੁਹਾਡੇ ਕੋਲ ਹੈਗਾ ਤੇ ਫੇਰ ਤੁਸੀਂ ਫਾਈਲ ਜਮ੍ਹਾਂ ਕਰਾ ਸਕਦੇ ਹੋ, ਨਹੀਂ ਹੁੰਦੀ ਨਹੀਂ। ਤੇ ਹੁਣ ਉਹ ਲਾਗੂ ਹੋ ਚੁੱਕਿਆ। ਅੱਜ ਦੋ ਆਪਣੇ ਯਾਰਾਂ ਦੋਸਤਾਂ ਦੀਆਂ ਅਪਾਇੰਟਮੈਂਟਾਂ ਸੀ, ਉਹਦੇ ਕੋਲ ਇੱਕ ਡੋਮੈਸਟਿਕ ਪੇਪਰ ਸੀ ਤੇ ਇੱਕ ਕੋਲੇ 9 ਮਹੀਨੇ ਵਾਲੇ ਪੇਪਰ ਸੀ। ਦੋਨਾਂ ਦੀ ਕਿਸੇ ਦੀ ਫਾਈਲ ਜਮ੍ਹਾਂ ਨਹੀਂ ਹੋਈ ਹੈਗੀ। ਤਕਰੀਬਨ ਜਿਹੜੇ ਅੱਜ ਦਿੱਲੀ ਗਏ ਹੋਣਗੇ ਜਾਂ ਜਲੰਧਰ ਜਾਂ ਚੰਡੀਗੜ੍ਹ, ਉਹ ਥੱਲੇ ਕਮੈਂਟ ਕਰ ਦਿਓ ਵੀ ਤੁਹਾਡੇ ਨਾਲ ਕਿਵੇਂ ਦਾ ਰਿਹਾ। ਬਾਕੀ ਮੈਨੂੰ ਅੱਜ ਦਿੱਲੀ ਦਾ ਪ੍ਰੋਪਰ ਪਤਾ, ਦਿੱਲੀ ਵਾਲਿਆਂ ਨੇ ਫਾਈਲ ਲੈਤੀ ਨਹੀਂ ਹੈਗੀ। ਉਹਨਾਂ ਨੂੰ 2 ਦਿਨਾਂ ਦਾ ਟਾਈਮ ਦੇਤਾ ਵੀ ਕਹਿੰਦੇ ਤੁਸੀਂ 2 ਦਿਨਾਂ 'ਚ ਇਹ ਡਾਕੂਮੈਂਟ ਸਾਡੇ ਕੋਲ ਲਿਆਓ ਵੀ ਤੁਸੀਂ ਕੰਪਲੀਟ ਕਰੋ ਫਾਈਲ ਆਪਦੀ ਤੇ ਸਬਮਿਟ ਕਰਾਓ। ਜੇ ਉਹ 2 ਦਿਨਾਂ 'ਚ ਨਹੀਂ ਡਾਕੂਮੈਂਟ ਆਉਂਦਾ ਹੈਗਾ, ਉਹਨਾਂ ਦੀ ਫਾਈਲ ਨਹੀਂ ਜਮ੍ਹਾਂ ਹੋਣੀ ਤੇ ਉਹਨਾਂ ਨੂੰ ਦੁਬਾਰਾ ਅਪਾਇੰਟਮੈਂਟ ਲੈਣੀ ਪੈਣੀ ਆ। ਇਹੀ ਗੱਲ ਦਾ ਤੁਸੀਂ ਸਾਰੇ ਜਾਣੇ ਧਿਆਨ ਰੱਖੋ, ਜਿਨ੍ਹਾਂ ਦੀ ਅਪਾਇੰਟਮੈਂਟ ਹੈਗੀ ਆ, ਭਾਵੇਂ ਕੱਲ੍ਹ ਨੂੰ ਆ ਭਾਵੇਂ ਪਰਸੋਂ ਨੂੰ ਆ, ਜਦੋਂ ਵੀ ਹੈਗੀ ਆ ਇਨ ਫਿਊਚਰ, ਅੱਜ ਤੋਂ ਬਾਅਦ ਜਦੋਂ ਵੀ ਤੁਹਾਡੀ ਅਪਾਇੰਟਮੈਂਟ ਹੈਗੀ ਆ, ਇਹ ਕੰਟਰੈਕਟ ਦਾ ਫਾਰਮ ਜ਼ਰੂਰ ਲੱਗਿਆ ਕਰੂ, ਕੰਟਰਾਤੋ ਜ਼ਰੂਰ ਲੱਗਿਆ ਕਰੂ, Stag C ਹੁੰਦਾ। ਇਹ ਸਾਲ ਤੇ ਡੋਮੈਸਟਿਕ ਤੇ 9 ਮਹੀਨੇ ਵਾਲੇ ਭਾਵੇਂ ਸਰਕਸ, ਸਾਰਿਆਂ ਲਈ ਕੰਪਲਸਰੀ ਕਰਤਾ ਜਿਨ੍ਹਾਂ ਕੋਲ ਵਰਕ ਦਾ nulla osta। ਤੇ ਇਹ ਡਾਕੂਮੈਂਟ ਜ਼ਰੂਰ ਤੁਸੀਂ ਉੱਥੇ ਲੈ ਕੇ ਜਾਵੋ ਤੇ ਆਪਦੀ ਫਾਈਲ ਪ੍ਰੋਪਰ ਜਮ੍ਹਾਂ ਕਰਾਓ, ਕਿਉਂਕਿ ਅਪਾਇੰਟਮੈਂਟਾਂ ਬੜੀਆਂ ਮੁਸ਼ਕਲ ਨਾਲ ਮਿਲਦੀਆਂ। ਜਦੋਂ ਤੁਸੀਂ ਡਾਕੂਮੈਂਟ ਪ੍ਰੋਪਰ ਨਹੀਂ ਲੈ ਕੇ ਜਾਣੇ ਹੈਗੇ, ਫਿਰ ਤੁਹਾਨੂੰ ਮੁਸ਼ਕਲ ਹੋ ਜਾਣੀ, ਉਹਨਾਂ ਨੇ ਫਾਈਲ ਨਹੀਂ ਜਮ੍ਹਾਂ ਕਰਨੀ। ਇਹਦੇ ਕਰਕੇ ਥੋੜ੍ਹਾ ਜਿਹਾ ਦਿੱਕਤ ਪੈਣੀ ਆ। ਤੇ ਇਹੀ ਆਪਣੀ ਫਾਈਲ ਸਬਮਿਟ ਤੋਂ ਕਰਨ ਤੋਂ ਪਹਿਲਾਂ, ਅਪਾਇੰਟਮੈਂਟ ਤੋਂ ਪਹਿਲਾਂ ਜਿਹੜੇ ਬੰਦੇ ਤੋਂ ਤੁਸੀਂ ਇਹ ਡਾਕੂਮੈਂਟ ਲੈਣੇ ਨੇ, ਜਿਨ੍ਹਾਂ ਤੁਹਾਡੇ ਪੇਪਰ ਭਰਾਏ ਨੇ, ਭਾਵੇਂ ਰਿਸ਼ਤੇਦਾਰ ਨੇ ਭਾਵੇਂ ਏਜੰਟ ਨੇ, Stag C ਆਪਣਾ ਕੰਟਰੈਕਟ ਫਾਰਮ ਜ਼ਰੂਰ ਲਓ। ਜੇ ਉਹ ਨਹੀਂ ਦਿੰਦਾ ਹੈਗਾ, ਫਿਰ ਪੈਸੇ ਉਹਨੂੰ ਦੇਣ ਦੀ ਲੋੜ ਨਹੀਂ ਹੈਗੀ, ਉਹਨੂੰ ਕਹਿ ਦੇ ਵੀ ਬਾਈ ਸਾਡੇ ਪੈਸੇ ਵਾਪਸ ਕਰ ਦੇ। ਇਹ ਸਾਲ ਤੇ ਡੋਮੈਸਟਿਕ ਤੇ 9 ਮਹੀਨੇ ਵਾਲੇ ਹਰ ਇੱਕ ਲਈ ਕੰਪਲਸਰੀ ਆ, ਇਹਦੇ ਬਿਨਾਂ ਫਾਈਲ ਜਮ੍ਹਾਂ ਨਹੀਂ ਹੋਣੀ।
ਕਿਉਂਕਿ ਜੇ ਤੁਸੀਂ ਕਿਸੇ ਬੰਦੇ ਨੂੰ ਪੈਸੇ ਦਿੰਦੇ ਹੋ, ਉਹਦਾ ਹੱਕ ਬਣਦਾ, ਉਹਦੀ ਰਿਸਪੌਂਸਿਬਿਲਟੀ ਆ ਵੀ ਤੁਹਾਨੂੰ ਜਿਹੜੀ ਐਮਬੈਸੀ ਰਿਕੁਆਇਰਮੈਂਟ ਕਰਦੀ ਆ ਉਹ ਅਸੀਂ ਪੂਰੇ ਕਰਕੇ ਦਈਏ। ਇਹਦਾ ਮਤਲਬ nulla osta ਜੇ ਤੁਹਾਨੂੰ ਮਿਲ ਗਿਆ, ਇਹਦਾ ਮਤਲਬ ਤੁਹਾਡੀ ਪ੍ਰੋਪਰ ਫਾਈਲ ਤਿਆਰ ਨਹੀਂ ਹੈਗੀ। ਇਹ ਸਿਰਫ nulla osta ਤੱਕ ਸੀਮਿਤ ਨਹੀਂ ਹੈਗਾ, ਉਹਦੇ ਵਿੱਚ ਤੁਹਾਨੂੰ dichiarazione, face ID ਤੇ contratto ਚਾਹੀਦਾ ਤੇ ਚੌਥੇ ਨੰਬਰ ਤੇ ਤੁਹਾਡਾ nulla osta। ਇਹ ਚੀਜ਼ਾਂ ਤਿਆਰ ਤੁਹਾਨੂੰ ਉਹਨੂੰ ਦੇਣੀਆਂ ਚਾਹੀਦੀਆਂ ਨੇ, ਉਹ ਬੰਦੇ ਨੂੰ ਤੁਹਾਨੂੰ ਦੇਣੀਆਂ ਚਾਹੀਦੀਆਂ ਨੇ। ਜਦੋਂ ਵੀ ਤੁਸੀਂ ਪੈਸੇ ਦੇਣੇ ਨੇ, ਕੋਈ ਹਾਫ ਪੇਮੈਂਟ ਕਰਨ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ। ਉਹਨੂੰ ਕਹਿ ਵੀ ਆਹ ਸਾਨੂੰ ਚਾਰੇ ਡਾਕੂਮੈਂਟ ਦੇ ਤੇ ਉਸ ਤੋਂ ਬਾਅਦ ਅਸੀਂ ਤੈਨੂੰ ਪੈਸੇ ਦੇਵਾਂਗੇ, ਨਹੀਂ ਤਾਂ ਤੁਹਾਡੇ ਪੈਸੇ ਆਪਦੇ ਕੋਲ ਰੱਖੋ। ਵਿੱਚ ਇਹ ਵੀ ਬੰਦੇ ਹੈਗੇ ਨੇ ਜਿਹੜੇ ਹਜੇ ਤੱਕ ਨਹੀਂ ਦੇ ਰਹੇ ਹੈਗੇ, ਕਹਿ ਦਿੰਦੇ ਨੇ ਮਾਲਕ ਨਹੀਂ ਦਿੰਦੇ, ਐ ਨਹੀਂ ਦਿੰਦੇ ਹੈਗੇ, ਵੀ ਆਪਣੀ ਤਾਂ ਸਿਰਫ ਐਂਟਰੀ ਦੀ ਗੱਲ ਹੋਈ ਆ। ਅੰਬੈਸੀ ਨੂੰ ਕੋਈ ਪਤਾ ਨਹੀਂ ਹੈਗਾ ਤੁਸੀਂ ਐਂਟਰੀ ਤੇ ਜਾ ਰਹੇ ਹੋ, ਕੰਮ ਕਰਨ ਜਾ ਰਹੇ ਹੋ, ਕਿਵੇਂ ਜਾ ਰਹੇ ਹੋ। ਉਹਨਾਂ ਦਾ ਤੁਹਾਨੂੰ ਇੱਕੋ ਹੀ ਨਜ਼ਰੇ 'ਚ ਦੇਖਣਾ, ਇੱਕੋ ਹੀ ਕੈਟਾਗਰੀ 'ਚ ਤੁਹਾਨੂੰ ਦੇਖਣਾ ਵੀ ਬੰਦੇ ਇਹ ਕੰਮ ਕਰਨ ਜਾ ਰਹੇ ਨੇ। ਸੋ ਉਹਦਾ ਤੁਹਾਡੇ ਤੇ ਉਹਦੇ ਬੰਦੇ 'ਚ, ਏਜੰਟ 'ਚ ਗੱਲ ਆ ਵੀ ਤੁਸੀਂ ਕਿਵੇਂ ਜਾ ਰਹੇ ਹੋ, ਪਰ ਤੁਹਾਨੂੰ ਇਹ ਡਾਕੂਮੈਂਟ ਪੂਰੇ ਕਰਨੇ ਪੈਣਗੇ, ਫੇਰ ਹੀ ਤੁਹਾਡਾ ਵੀਜ਼ਾ ਲੱਗੂ, ਨਹੀਂ ਪੈਸੇ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਬਾਕੀ ਦੂਜੇ ਨੰਬਰ ਤੇ ਆਪਣੇ ਸਾਲ ਵਾਲੇ ਪੇਪਰ ਵਾਲੇ, ਜਿਹੜੇ ਸਾਲ ਦੇ ਪੇਪਰ ਸੀ ਉਹ ਨਿਕਲਣੇ ਸਟਾਰਟ ਹੋ ਚੁੱਕੇ ਨੇ। ਇੱਕ ਹੋਰ ਵੀ ਖੁਸ਼ਖਬਰੀ ਸੁਣਾ ਦਿੰਦਾ ਤੁਹਾਨੂੰ, ਜਿਹੜੇ ਦਸੰਬਰ ਮਹੀਨੇ ਵਾਲੇ 9 ਮਹੀਨੇ ਵਾਲੇ ਪੇਪਰ ਸੀ ਉਹ ਵੀ ਨਿਕਲਣੇ ਸਟਾਰਟ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਖੁਸ਼ਖਬਰੀਆਂ ਮਿਲ ਜਾਣਗੀਆਂ। ਤੇ ਜਿਹੜੇ ਹੁਣ 21 ਮਾਰਚ ਤੇ 18 ਮਾਰਚ ਨੂੰ ਪੇਪਰ ਭਰੇ ਗਏ ਡੋਮੈਸਟਿਕ ਦੇ ਸਾਲ ਵਾਲੇ, ਉਹ ਵੀ ਪੇਪਰ ਨਿਕਲਣੇ ਸਟਾਰਟ ਹੋ ਚੁੱਕੇ ਨੇ। ਵੀ ਜਿਹੜੇ ਬੰਦੇ ਤੋਂ ਤੁਸੀਂ ਪੇਪਰ ਭਰਾਏ ਨੇ ਤੇ ਉਹਦੇ ਨਾਲ ਤੁਸੀਂ ਗੱਲ ਕਰੋ ਤੇ ਆਪਦੇ ਪੇਪਰ ਜ਼ਰੂਰ ਲਵੋ ਉਹਨਾਂ ਤੋਂ, ਠੀਕ ਆ। ਤੇ ਇਹ ਡਾਕੂਮੈਂਟ ਜਿਹੜੇ ਮੈਂ ਤੁਹਾਨੂੰ ਦੁਬਾਰਾ ਫੇਰ ਰਿਪੀਟ ਕਰ ਦੇਣਾ, ਮੈਂ ਜਿਹੜੀ ਰਿਕੁਆਇਰਮੈਂਟ ਆ ਉਹ ਮੈਂ ਸਾਈਡ ਤੇ ਲਾ ਦੂੰਗਾ, ਤੁਸੀਂ ਚੈੱਕ ਆਊਟ ਕਰ ਲਿਓ। ਪਹਿਲੇ ਨੰਬਰ ਤੇ ਤੁਹਾਨੂੰ nulla osta ਚਾਹੀਦਾ, ਦੂਜੇ ਨੰਬਰ ਤੇ ਫੇਸ ਆਈਡੀ, ਤੀਜੇ ਨੰਬਰ ਤੇ dichiarazione, ਚੌਥੇ ਨੰਬਰ ਤੇ ਤੁਹਾਨੂੰ ਕੰਟਰੈਕਟ ਚਾਹੀਦਾ ਹੀ ਚਾਹੀਦਾ, ਠੀਕ ਆ। ਜੇ ਤੁਹਾਨੂੰ ਇਹ ਚਾਰ ਡਾਕੂਮੈਂਟ ਨਹੀਂ ਪੂਰੇ ਹੁੰਦੇ, ਇਦੋਂ ਵਧੀਆ ਤੁਸੀਂ ਅਗਲੇ ਤੋਂ ਪੇਪਰ ਨਾ ਲਵੋ, ਕਾਹਨੂੰ ਪੈਸੇ ਖਰਾਬ ਕਰਨਾ। ਤੇ ਉੱਥੇ ਤੁਸੀਂ ਇੱਥੇ 30-30 ਹਜ਼ਾਰ, 20-20 ਹਜ਼ਾਰ ਰੁਪਏ ਅਪਾਇੰਟਮੈਂਟਾਂ ਤੇ ਖਰਚਦੇ ਹੋ, ਉੱਥੇ ਤੁਸੀਂ ਜਾਂਦੇ ਹੋ, ਜਦੋਂ ਤੁਹਾਡੇ ਡਾਕੂਮੈਂਟ ਹੀ ਨਹੀਂ ਪੂਰੇ ਹੁੰਦੇ ਹੈਗੇ, ਫਿਰ ਤੁਹਾਨੂੰ ਕੀ ਭਾਵ ਡਾਕੂਮੈਂਟਾਂ ਦਾ, ਠੀਕ ਆ। ਇਹ ਬੰਦਿਆਂ ਨੂੰ ਵੀ ਚਾਹੀਦਾ ਜਿਨ੍ਹਾਂ ਨੇ ਪੇਪਰ ਭਰੇ ਨੇ ਵੀ ਇਹ ਜਿਹੜੇ ਡਾਕੂਮੈਂਟਾਂ ਦੀ ਰਿਕੁਆਇਰਮੈਂਟ ਹੈ ਪੂਰੀ ਕੀਤੀ ਜਾਵੇ, ਠੀਕ ਆ। ਚਲੋ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਅੱਜ ਰਾਤ ਨੂੰ ਲਾਈਵ ਹੋਵਾਂਗੇ, ਦੇਖਦੇ ਹਾਂ ਜਿਹੜੇ ਵੀਰ ਭਾਈ ਆਉਣਗੇ ਰਾਤ ਨੂੰ ਨਾਈਟ 'ਚ ਤੇ ਉਹਨਾਂ ਦੇ ਵੀ ਤੁਹਾਡੇ ਨਾਲ ਜਿਹੜੇ ਵਿਚਾਰ ਹੋਣਗੇ ਸ਼ੇਅਰ ਕਰਾਂਗੇ ਤੇ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ।